ਮੇਰਾ ਨੌਕਰ ਹਰ ਰਾਤ ਮੇਰੀ ਜ਼ੋਰ-ਜ਼ੋਰ ਦੀ ਮਸਾਜ ਕਰਦਾ ਤੇ ਜੇ ਮੈਂ ਉਸ ਨੂੰ ਪੈਸੇ ਦੇਣ ਦੀ ਕੋਸ਼ਿਸ਼ ਕਰਦੀ ਤਾਂ ਕਹਿ ਦਿੰਦਾ, ਇਸ ਲਈ ਮੈਂ ਕਿਸੇ ਰਾਤ ਵਸੂਲੀ ਕਰਾਂਗਾ। ਮੈਂ ਉਸ ਦੀ ਗੱਲ ਸਮਝ ਨਾ ਪਾਉਂਦੀ। ਜਦੋਂ ਮਾਲਿਸ਼ ਕਰਦਾ, ਮੈਨੂੰ ਬਹੁਤ ਗਹਿਰੀ ਨੀਂਦ ਆ ਜਾਂਦੀ। ਇੱਕ ਦਿਨ ਮੈਨੂੰ ਰਾਤ ਨੂੰ ਨੀਂਦ ਨਾ ਆਈ। ਉਸ ਰਾਤ ਮੇਰੇ ਨੌਕਰ ਨੇ, ਤੌਬਾ ਤੌਬਾ! ਉਸ ਨੂੰ ਦੇਖ ਕੇ ਤਾਂ ਮੇਰੀਆਂ ਚੀਕਾਂ ਹੀ ਨਿਕਲ ਗਈਆਂ। ਮੇਰਾ ਨਾਂ ਪਰਮ ਹੈ ਤੇ ਮੈਂ ਬਹੁਤ ਹੀ ਸੋਹਣੀ ਕੁੜੀ ਸੀ। ਮੈਂ ਆਪਣੇ ਮਾਂ-ਪਿਓ ਦੀ ਇਕੱਲੀ ਧੀ ਸੀ। ਮੇਰੇ ਮਾਂ-ਪਿਓ ਮੈਨੂੰ ਵਕੀਲ ਬਣਾਉਣਾ ਚਾਹੁੰਦੇ ਸੀ ਤਾਂ ਕਿ ਮੈਂ ਉਹਨਾਂ ਦਾ ਨਾਂ ਰੌਸ਼ਨ ਕਰ ਸਕਾਂ। ਇਸ ਲਈ ਮੇਰੇ ਲਈ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤੇ ਆਉਂਦੇ, ਪਰ ਮੇਰੇ ਪਾਪਾ ਮਨ੍ਹਾ ਕਰ ਦਿੰਦੇ ਸੀ। ਮੇਰੀ ਮਾਂ ਅਕਸਰ ਕਹਿੰਦੀ ਸੀ ਕਿ ਤੂੰ ਵਿਆਹ ਕਰਵਾ ਲੈ, ਪੜ੍ਹਾਈ ਤਾਂ ਪਿੱਛੋਂ ਵੀ ਹੁੰਦੀ ਰਹੂਗੀ, ਪਰ ਮੈਂ ਇਨਕਾਰ ਕਰ ਦਿੰਦੀ ਸੀ। ਮੇਰੀ ਮਾਂ ਇਸ ਗੱਲ ਤੋਂ ਦੁਖੀ ਰਹਿੰਦੀ ਕਿ ਇੱਕ ਦਿਨ ਮੇਰਾ ਵਿਆਹ ਪਾਪਾ ਨੇ ਆਪਣੇ ਦੋਸਤ ਦੇ ਮੁੰਡੇ ਹਰਸ਼ ਨਾਲ ਪੱਕਾ ਕਰ ਦਿੱਤਾ। ਉਹਨਾਂ ਨੇ ਵਾਅਦਾ ਕੀਤਾ ਕਿ ਉਹ ਵਿਆਹ ਤੋਂ ਬਾਅਦ ਵੀ ਮੇਰੀ ਪੜ੍ਹਾਈ ਨੂੰ ਪੂਰੀ ਕਰਾ ਦੇਣਗੇ। ਮੈਂ ਵੀ ਬੇਫਿਕਰ ਹੋ ਕੇ ਆਪਣੇ ਸਹੁਰੇ ਪਰਿਵਾਰ ਆ ਗਈ ਸੀ। ਮੇਰਾ ਸਹੁਰਾ ਘਰ ਬਹੁਤ ਹੀ ਅਮੀਰ ਸੀ। ਉਹਨਾਂ ਦੀ ਸ਼ਾਨੋ ਸ਼ੌਕਤ ਵੇਖ ਕੇ ਮੈਂ ਹੈਰਾਨ ਹੀ ਰਹਿ ਗਈ ਸੀ। ਮੇਰੇ ਘਰ ਵਾਲੇ ਨੇ ਆਪਣੇ ਪਿਓ ਦਾ ਸਾਰਾ ਕਾਰੋਬਾਰ ਸੰਭਾਲ ਲਿਆ ਸੀ। ਇਸ ਦੇ ਲਈ ਉਹਨਾਂ ਨੂੰ ਚੌਵੀ ਘੰਟੇ ਕੰਮ ਕਰਨਾ ਪੈਂਦਾ ਸੀ। ਮੇਰਾ ਸਹੁਰਾ ਪਰਿਵਾਰ ਬਹੁਤ ਹੀ ਜ਼ਿਆਦਾ ਚੰਗਾ ਸੀ। ਮੇਰੀ ਸੇਵਾ ਲਈ ਮੇਰੇ ਘਰ ਵਾਲੇ ਨੇ ਬਹੁਤ ਨੌਕਰਾਣੀਆਂ ਰੱਖੀਆਂ ਸੀ। ਮੈਂ ਵੀ ਕੋਈ ਮਹਾਰਾਣੀ ਦੀ ਫੀਲਿੰਗ ਲੈਂਦੀ ਰਹਿੰਦੀ, ਪਰ ਉਸ ਘਰ ਵਿੱਚ ਇੱਕ ਨੌਕਰ ਸੀ ਜੋ ਹਮੇਸ਼ਾ ਹੀ ਮੈਨੂੰ ਘੂਰ-ਘੂਰ ਕੇ ਵੇਖਦਾ ਰਹਿੰਦਾ ਸੀ ਅਤੇ ਹਮੇਸ਼ਾ ਹੀ ਉਹ ਮੈਨੂੰ ਇੱਦਾਂ ਵੇਖਦਾ। ਉਹ ਮੇਰੀ ਹੀ ਉਮਰ ਦਾ ਇੱਕ ਜਵਾਨ ਜਹਾਨ ਤੇ ਸੋਹਣਾ ਮੁੰਡਾ ਸੀ। ਇੱਕ ਦਿਨ ਮੈਂ ਥੱਕੀ ਹੋਈ ਬੈੱਡ 'ਤੇ ਬੈਠ ਗਈ ਤਾਂ ਉਹ ਕਮਰੇ ਵਿੱਚ ਆ ਕੇ ਕਹਿਣ ਲੱਗਾ, ਮੈਡਮ ਜੀ, ਜੇ ਤੁਸੀਂ ਚਾਹੁੰਦੇ ਹੋ ਤਾਂ ਮੈਂ ਤੁਹਾਡੀ ਮਸਾਜ ਕਰ ਦੇਵਾਂ। ਮੈਂ ਉਸ ਨੂੰ ਕਿਹਾ, ਨਹੀਂ, ਮੈਨੂੰ ਇਸ ਦੀ ਲੋੜ ਨਹੀਂ, ਤਾਂ ਚੁੱਪ ਕਰਕੇ ਕਮਰੇ ਵਿੱਚੋਂ ਨਿਕਲ ਗਿਆ। ਮੈਂ ਸੋਚਿਆ ਕਿ ਇਸ ਤਰ੍ਹਾਂ ਉਸ ਨੂੰ ਜਵਾਬ ਨਹੀਂ ਦੇਣਾ ਚਾਹੀਦਾ ਸੀ। ਉਸ ਦੇ ਦਿਲ 'ਤੇ ਪਤਾ ਨਹੀਂ ਕੀ ਬੀਤੀ ਹੋਊਗੀ। ਇੱਕ ਗੱਲ ਇਹ ਵੀ ਸੀ ਕਿ ਮੈਂ ਸੋਹਣੀ ਬਹੁਤ ਸੀ। ਜੇ ਮੇਰੇ ਘਰ ਵਾਲੇ ਨੂੰ ਸ਼ੱਕ ਹੋ ਜਾਂਦਾ ਤਾਂ ਮੇਰਾ ਹਾਲ ਬੁਰਾ ਹੋਣਾ ਸੀ। ਦੂਜੇ ਦਿਨ ਜਦੋਂ ਕਮਰੇ ਵਿੱਚ ਬੈਠੀ ਤਾਂ ਨੌਕਰ ਫੇਰ ਮੇਰੇ ਕੋਲ ਆਇਆ। ਮੈਨੂੰ ਕਹਿਣ ਲੱਗਾ, ਮਾਲਕਣ, ਮਸਾਜ ਕਰਵਾ ਲਓ, ਤੁਹਾਡੀ ਸਾਰੀ ਥਕਾਵਟ ਦੂਰ ਹੋ ਜਾਊਗੀ। ਮੈਂ ਉਸ ਨੂੰ ਜਵਾਬ ਦੇਣਾ ਸਹੀ ਨਾ ਸਮਝਿਆ। ਮੈਂ ਉਸ ਨੂੰ ਕਿਹਾ ਕਿ ਮੇਰੇ ਇਕੱਲੇ ਪੈਰ ਤੁਸੀਂ ਨੱਪ ਦਿਓ ਅਤੇ ਉਹ ਮੇਰੇ ਪੈਰ ਨੱਪਣ ਲੱਗ ਪਿਆ ਸੀ। ਮੈਨੂੰ ਖੁਮਾਰੀ ਜਿਹੀ ਚੜ੍ਹਨ ਲੱਗੀ। ਮੈਨੂੰ ਦੇਖ ਕੇ ਕਹਿਣ ਲੱਗਾ, ਮਾਲਕਣ, ਜੇ ਨੀਂਦ ਆਉਂਦੀ ਹੈ ਤਾਂ ਲੰਮੇ ਪੈ ਜਾਓ। ਮੈਂ ਲੰਮੀ ਪੈ ਗਈ, ਪਤਾ ਹੀ ਨਾ ਲੱਗਾ ਕਿੰਨਾ ਟਾਈਮ ਸੁੱਤੀ ਰਹੀ। ਜਦੋਂ ਮੈਂ ਉੱਠੀ ਤਾਂ ਨੌਕਰ ਮੇਰੇ ਪੈਰ ਘੁੱਟ ਰਿਹਾ ਸੀ। ਮੈਨੂੰ ਉਸ 'ਤੇ ਬਹੁਤ ਤਰਸ ਆਇਆ। ਮੈਂ ਆਪਣੇ ਪਰਸ 'ਚੋਂ ਪੈਸੇ ਕੱਢ ਕੇ ਉਸ ਨੂੰ ਦੇਣ ਲੱਗੀ। ਪਹਿਲਾਂ ਤਾਂ ਉਹ ਮਨ੍ਹਾ ਕਰ ਰਿਹਾ ਸੀ, ਪਰ ਮੇਰੇ ਬਾਰ-ਬਾਰ ਕਹਿਣ 'ਤੇ ਉਸ ਨੇ ਮੈਥੋਂ ਪੈਸੇ ਫੜ ਲਏ ਤੇ ਫਿਰ ਬਹੁਤ ਖੁਸ਼ ਵੀ ਲੱਗ ਰਿਹਾ ਸੀ। ਉਹ ਮੈਨੂੰ ਕਹਿੰਦਾ ਸੀ ਕਿ ਮੈਂ ਤੁਹਾਡੀ ਮਸਾਜ ਇਸੇ ਤਰ੍ਹਾਂ ਕਰਾਂਗਾ ਤੇ ਮੈਂ ਤੁਹਾਡੀ ਸੱਸ ਦੀ ਵੀ ਕਰਦਾ ਹਾਂ ਜਦੋਂ ਉਹਨਾਂ ਨੂੰ ਥਕਾਵਟ ਹੁੰਦੀ ਸੀ, ਪਰ ਮੈਨੂੰ ਇਸ ਤਰ੍ਹਾਂ ਨਹੀਂ ਲੱਗਦਾ ਕਿ ਮੇਰੀ ਸੱਸ ਇਹੋ ਜਿਹੀ ਹੋਊਗੀ, ਪਰ ਹੋ।
ਹੋ ਸਕਦਾ ਉਹ ਉਸ ਤੋਂ ਮਾਲਿਸ਼ ਕਰਵਾਉਂਦੀ ਹੋਵੇ। ਉਹ ਨੌਕਰ ਕਦੇ ਵੀ ਝੂਠ ਨਹੀਂ ਬੋਲਦਾ ਸੀ। ਜਿਹੜੀਆਂ ਦੂਜੀਆਂ ਨੌਕਰਾਣੀਆਂ ਸੀ, ਉਹ ਬਹੁਤ ਝੂਠ ਬੋਲਦੀਆਂ ਸੀ। ਇੱਕ ਗੱਲ ਨੂੰ ਮੁਹੱਲੇ ਦੇ ਵਿੱਚ ਪੂਰਾ ਖਿਲਾਰ ਦਿੰਦੀਆਂ, ਪਰ ਇਸ ਨੌਕਰ ਨੇ ਇਹੋ ਜਿਹਾ ਕੁਝ ਵੀ ਨਹੀਂ ਕੀਤਾ ਸੀ। ਜਦੋਂ ਸ਼ਾਮ ਹੋਈ ਤਾਂ ਉਸ ਨੌਕਰ ਨੂੰ ਮੈਂ ਫੇਰ ਆਪਣੇ ਕਮਰੇ ਵਿੱਚ ਸੱਦ ਲਿਆ ਸੀ। ਉਸ ਨੂੰ ਕਿਹਾ, ਜਿੰਨਾ ਚਿਰ ਸਾਹਬ ਨਹੀਂ ਆਉਂਦੇ, ਓਨਾ ਸਮਾਂ ਤੂੰ ਮੇਰੇ ਪੈਰ ਘੁੱਟ ਦੇ, ਮੇਰਾ ਵੀ ਸਮਾਂ ਪਾਸ ਹੋ ਜਾਊਗਾ। ਅਤੇ ਉਹ ਹੌਲੀ-ਹੌਲੀ ਮੇਰੇ ਪੈਰ ਘੁੱਟਣ ਲੱਗਾ ਸੀ, ਪਰ ਮੈਂ ਫੇਰ ਗਹਿਰੀ ਨੀਂਦ ਸੌਂ ਗਈ। ਇਹ ਸਿਲਸਿਲਾ ਇਸੇ ਤਰ੍ਹਾਂ ਚੱਲਦਾ ਰਿਹਾ। ਇੱਕ ਦਿਨ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਸਾਡੇ ਵਿਆਹ ਨੂੰ ਪੂਰਾ ਇੱਕ ਮਹੀਨੇ ਤੋਂ ਉੱਪਰ ਹੋ ਗਿਆ, ਅਸੀਂ ਕਿਤੇ ਘੁੰਮਣ ਨਹੀਂ ਗਏ। ਤਾਂ ਉਹ ਕਹਿਣ ਲੱਗੇ ਕਿ ਜਦੋਂ ਮੈਂ ਆਉਣਾ, ਤੂੰ ਗੂੜ੍ਹੀ ਨੀਂਦ ਵਿੱਚ ਸੁੱਤੀ ਹੁੰਦੀ ਆ, ਤੇਰੇ ਕੋਲ ਤਾਂ ਮੇਰੇ ਲਈ ਜਾਗਣ ਦਾ ਸਮਾਂ ਵੀ ਹੈ ਨਹੀਂ। ਤਾਂ ਇਹ ਗੱਲ ਇੱਦਾਂ ਹੋਈ ਕਿ ਦਿਨੇ ਮੈਨੂੰ ਸਮਾਂ ਨਹੀਂ ਮਿਲਦਾ ਤੇ ਰਾਤ ਨੂੰ ਤੂੰ ਸਮਾਂ ਨਹੀਂ ਦਿੰਦੀ। ਮੈਂ ਸੋਚਿਆ ਕਿ ਮੇਰਾ ਘਰ ਵਾਲਾ ਬਿਲਕੁਲ ਸਹੀ ਕਹਿ ਰਿਹਾ, ਮੈਨੂੰ ਆਪਣੇ ਘਰ ਵਾਲੇ ਦੀ ਉਡੀਕ ਕਰਨੀ ਚਾਹੀਦੀ ਸੀ। ਅੱਜ ਮੈਂ ਸੋਚ ਲਿਆ ਸੀ ਕਿ ਮੈਂ ਨੌਕਰ ਤੋਂ ਮਾਲਿਸ਼ ਨਹੀਂ ਕਰਵਾਉਣੀ, ਸ਼ਾਇਦ ਉਸ ਦੀ ਮਾਲਿਸ਼ ਕਰਕੇ ਹੀ ਮੈਨੂੰ ਨੀਂਦ ਆ ਜਾਂਦੀ ਹੈ ਤੇ ਮੈਂ ਸੌਂ ਜਾਂਦੀ ਹਾਂ। ਤੇ ਜਦੋਂ ਉਹ ਕਮਰੇ ਵਿੱਚ ਆਊਗਾ, ਮੈਂ ਉਸ ਨੂੰ ਇਨਕਾਰ ਕਰ ਦੇਵਾਂਗੀ। ਅੱਜ ਮੇਰੇ ਘਰ ਵਾਲੇ ਦੇ ਆਉਣ ਤੋਂ ਪਹਿਲਾਂ ਮੈਂ ਪੂਰੀ ਤਰ੍ਹਾਂ ਤਿਆਰ ਹੋ ਕੇ ਨਵੀਂ ਨਵੇਲੀ ਬਣ ਕੇ ਸੱਜ ਕੇ ਬੈੱਡ 'ਤੇ ਬੈਠ ਗਈ। ਜਦੋਂ ਨੌਕਰ ਆਇਆ ਤਾਂ ਮੈਂ ਉਸ ਨੂੰ ਕਿਹਾ ਕਿ ਮੈਂ ਅੱਜ ਮਸਾਜ ਨਹੀਂ ਕਰਾਉਣੀ, ਤਾਂ ਉਹ ਚੁੱਪਚਾਪ ਦੁਖੀ ਹੋ ਕੇ ਕਮਰੇ 'ਚੋਂ ਚਲਾ ਗਿਆ। ਪਰ ਕੁਝ ਸਮਾਂ ਬਾਅਦ ਦੁੱਧ ਦਾ ਗਲਾਸ ਲੈ ਕੇ ਆਇਆ। ਮੈਨੂੰ ਕਹਿਣ ਲੱਗਾ, ਮੈਡਮ ਜੀ, ਇਹ ਦੁੱਧ ਪੀ ਲਓ, ਤੁਹਾਨੂੰ ਭੁੱਖ ਲੱਗੀ ਹੋਣੀ। ਮੈਂ ਅੱਜ ਰੋਟੀ ਨਹੀਂ ਖਾਧੀ ਸੀ, ਮੈਨੂੰ ਭੁੱਖ ਲੱਗੀ ਸੀ ਤੇ ਮੈਂ ਦੁੱਧ ਪੀ ਲਿਆ। ਦੁੱਧ ਪੀਣ ਤੋਂ ਬਾਅਦ ਮੈਨੂੰ ਫੇਰ ਨੀਂਦ ਆ ਗਈ। ਮੈਨੂੰ ਪਤਾ ਹੀ ਨਾ ਲੱਗਾ ਕਿ ਮੇਰਾ ਘਰ ਵਾਲਾ ਕਦੋਂ ਕਮਰੇ ਵਿੱਚ ਆਇਆ ਤੇ ਕਦੋਂ ਸਵੇਰੇ ਮੇਰੀ ਅੱਖ ਖੁੱਲ੍ਹੀ। ਮੈਂ ਇੱਕਦਮ ਆਪਣੇ ਬੈੱਡ ਵੱਲ ਵੇਖਿਆ ਤਾਂ ਮੇਰਾ ਘਰ ਵਾਲਾ ਉੱਥੇ ਨਹੀਂ ਸੀ। ਉਸੇ ਸਮੇਂ ਮੈਂ ਨੌਕਰ ਆਇਆ ਤੇ ਮੈਨੂੰ ਕਹਿਣ ਲੱਗਿਆ, ਮਾਲਕਣ, ਮੈਂ ਤੁਹਾਡੇ ਲਈ ਨਾਸ਼ਤਾ ਲੈ ਕੇ ਆਇਆ। ਮੈਂ ਉਸ ਨੂੰ ਕਿਹਾ, ਤੇਰੇ ਸਾਹਿਬ ਨਹੀਂ ਆਏ? ਤਾਂ ਕਹਿਣ ਲੱਗਾ ਕਿ ਉਹਨਾਂ ਨੂੰ ਤਾਂ ਜ਼ਰੂਰੀ ਕੰਮ ਸੀ, ਉਹ ਤਾਂ ਨਾਸ਼ਤਾ ਕਰਕੇ ਕਦੋਂ ਦੇ ਚਲੇ ਗਏ, ਮੈਂ ਨਾਸ਼ਤਾ ਲੈ ਕੇ ਆਉਣਾ। ਤੇ ਉਸ ਤੋਂ ਬਾਅਦ ਉਹ ਮੇਰੇ ਲਈ ਨਾਸ਼ਤਾ ਲੈ ਕੇ ਆਇਆ ਤੇ ਨਾਲੇ ਚਾਹ ਵੀ ਲੈ ਕੇ ਆਇਆ। ਮੈਂ ਸ਼ੀਸ਼ੇ ਅੱਗੇ ਖੜ੍ਹੀ ਸੀ। ਮੈਂ ਵੇਖਿਆ ਮੇਰੇ ਸਰੀਰ 'ਤੇ ਕੱਪੜੇ ਨਹੀਂ ਸੀ ਜੋ ਮੈਂ ਰਾਤ ਪਾਏ ਹੋਏ ਸੀ। ਹੁਣ ਮੈਂ ਨਾਈਟ ਸੂਟ ਪਾਇਆ ਹੋਇਆ ਸੀ ਤੇ ਗਹਿਣੇ ਮੇਰੇ ਉਸੇ ਤਰ੍ਹਾਂ ਸੀ। ਮੈਂ ਵੇਖ ਕੇ ਬਹੁਤ ਹੈਰਾਨ ਹੋ ਗਈ। ਮੇਰੇ ਸਰੀਰ 'ਤੇ ਨੀਲੇ ਦਾਗ ਸੀ। ਜਦੋਂ ਮੇਰਾ ਘਰ ਵਾਲਾ ਸ਼ਾਮ ਨੂੰ ਆਇਆ ਤਾਂ ਮੈਂ ਉਸ ਨੂੰ ਕਿਹਾ ਕਿ ਤੁਸੀਂ ਮੇਰੇ ਨਾਲ ਚੰਗਾ ਨਹੀਂ ਕੀਤਾ। ਮੈਂ ਤੁਹਾਡੇ ਲਈ ਤਿਆਰ ਹੋਈ ਤੇ ਤੁਸੀਂ ਮੇਰੀ ਉਡੀਕ ਵੀ ਨਹੀਂ ਕੀਤੀ। ਉਹ ਕਹਿਣ ਲੱਗਾ, ਜਦੋਂ ਮੈਂ ਆਇਆ ਤੂੰ ਸੁੱਤੀ ਪਈ ਸੀ, ਮੈਂ ਤੈਨੂੰ ਜਗਾਉਣਾ ਠੀਕ ਨਾ ਸਮਝਿਆ ਤੇ ਮੈਂ ਚੁੱਪਚਾਪ ਆ ਕੇ ਉੱਥੇ ਹੀ ਪੈ ਗਿਆ ਤੇ ਸਵੇਰੇ ਉੱਠ ਕੇ ਆਪਣੇ ਕੰਮ 'ਤੇ ਚਲਾ ਗਿਆ। ਹੁਣ ਤੂੰ ਗੁੱਸਾ ਨਾ ਕਰ, ਮੇਰੇ ਕੋਲ ਦੋ ਤਿੰਨ ਘੰਟਿਆਂ ਦਾ ਸਮਾਂ ਹੈ, ਆਪਾਂ ਕਿਤੇ ਬਾਹਰ ਇੰਜੋਏ ਕਰਕੇ ਆਉਂਦੇ ਹਾਂ। ਅਤੇ ਉਸ ਦੀਆਂ ਗੱਲਾਂ ਸੁਣ ਕੇ ਸਵੇਰ ਦੀ ਉਹ ਇਹ ਗੱਲ ਮੈਂ ਭੁੱਲ ਹੀ ਗਈ ਤੇ ਜਲਦੀ ਨਾਲ ਤਿਆਰ ਹੋ ਗਈ ਸੀ।
ਮੇਰਾ ਨੌਕਰ ਕਮਰੇ ਦੇ ਵਿੱਚ ਆਇਆ ਤੇ ਮੈਨੂੰ ਕਹਿਣ ਲੱਗਾ, ਮੈਡਮ ਜੀ, ਤੁਸੀਂ ਕਿੱਥੇ ਜਾ ਰਹੇ ਹੋ? ਮੈਂ ਉਸ ਨੂੰ ਕਿਹਾ, ਬਾਜ਼ਾਰ ਜਾ ਰਹੀ ਹਾਂ। ਤਾਂ ਕਹਿਣ ਲੱਗਾ, ਤੁਸੀਂ ਬਾਜ਼ਾਰ ਨਾ ਜਾਓ, ਤੁਹਾਨੂੰ ਥਕਾਵਟ ਹੋ ਜਾਣੀ ਹੈ। ਮੈਂ ਉਹਨੂੰ ਆਪਣੇ ਨੌਕਰ 'ਤੇ ਬਹੁਤ ਗੁੱਸਾ ਆ ਰਿਹਾ ਸੀ ਕਿ ਤੂੰ ਕੌਣ ਹੁੰਨਾ ਮੇਰੇ 'ਤੇ ਹੁਕਮ ਚਲਾਉਣ ਵਾਲਾ, ਮੇਰਾ ਘਰ ਵਾਲਾ ਬਣਨ ਦੀ ਕੋਸ਼ਿਸ਼ ਨਾ ਕਰ, ਨੌਕਰ ਹੈ ਤੇ ਨੌਕਰ ਹੀ ਬਣ ਕੇ ਰਹਿ। ਮੈਂ ਆਪਣੇ ਘਰ ਵਾਲੇ ਨਾਲ ਗੱਡੀ ਵਿੱਚ ਬੈਠ ਕੇ ਘੁੰਮਣ ਚਲੀ ਗਈ ਸੀ। ਅਸੀਂ ਚਾਰ ਘੰਟੇ ਬਹੁਤ ਇੰਜੋਏ ਕੀਤਾ। ਜਦੋਂ ਮੇਰਾ ਘਰ ਵਾਲਾ ਮੈਨੂੰ ਛੱਡ ਕੇ ਗਿਆ ਤਾਂ ਮੈਂ ਕਮਰੇ ਵਿੱਚ ਆਈ। ਮੇਰੇ ਸਰੀਰ ਵਿੱਚ ਬਹੁਤ ਦਰਦ ਸੀ। ਮੈਨੂੰ ਨੌਕਰ ਕਿਤੇ ਵੀ ਨਹੀਂ ਦਿਸ ਰਿਹਾ ਸੀ। ਮੈਂ ਆਪ ਨੂੰ ਆਪਣੇ ਆਪ 'ਤੇ ਗੁੱਸੇ ਹੋ ਰਹੀ ਸੀ ਕਿ ਮੈਨੂੰ ਉਸ ਨੂੰ ਇਸ ਤਰ੍ਹਾਂ ਨਹੀਂ ਬੋਲਣਾ ਚਾਹੀਦਾ ਸੀ। ਫਿਰ ਇੱਕ ਨੌਕਰਾਣੀ ਨੂੰ ਕਿਹਾ ਕਿ ਉਸ ਨੌਕਰ ਨੂੰ ਬੁਲਾ, ਤਾਂ ਚੁੱਪਚਾਪ ਉਹ ਆਇਆ ਤੇ ਮੇਰੀ ਮਾਲਿਸ਼ ਕਰਨ ਲੱਗਾ ਤੇ ਜਦੋਂ ਮੇਰੇ ਪੈਰਾਂ ਵਿੱਚ ਬੈਠਾ ਸੀ ਤਾਂ ਮੈਨੂੰ ਬਹੁਤ ਹੀ ਸ਼ਰਮਿੰਦਗੀ ਮਹਿਸੂਸ ਹੋ ਰਹੀ ਸੀ। ਮੈਂ ਉਸ ਨੂੰ ਕਿਹਾ ਕਿ ਤੂੰ ਇਸ ਤਰ੍ਹਾਂ ਕਰ, ਮੈਨੂੰ ਮਾਫ਼ ਕਰ ਦੇ, ਤੈਨੂੰ ਇਸ ਤਰ੍ਹਾਂ ਨਹੀਂ ਬੋਲਣਾ ਚਾਹੀਦਾ ਸੀ, ਪਰ ਮੇਰੀ ਮਜਬੂਰੀ ਸੀ। ਮੈਂ ਆਪਣੇ ਘਰ ਵਾਲੇ ਨਾਲ ਵਿਆਹ ਤੋਂ ਬਾਅਦ ਪਹਿਲੀ ਵਾਰੀ ਕਿਤੇ ਗਈ ਸੀ ਤੇ ਤੂੰ ਮੈਨੂੰ ਬਾਹਰ ਜਾਣ ਤੋਂ ਰੋਕ ਰਿਹਾ ਸੀ। ਮੈਂ ਥੋੜ੍ਹੇ ਜਿਹੇ ਨਰਮ ਸੁਭਾਅ ਦੀ ਮਾਲਕਣ ਸੀ। ਉਹ ਮੇਰਾ ਨੌਕਰ ਜ਼ਰੂਰ ਸੀ, ਪਰ ਇਸ ਦੇ ਕੰਮ ਦੇ ਉਹ ਪੈਸੇ ਲੈਂਦਾ ਸੀ। ਉਹ ਵੀ ਇਨਸਾਨ ਸੀ ਤੇ ਨੀਵੀਂ ਪਾ ਕੇ ਮੇਰੀ ਮਾਲਿਸ਼ ਕਰ ਰਿਹਾ ਸੀ। ਮੈਨੂੰ ਉਸੇ ਤਰ੍ਹਾਂ ਗਹਿਰੀ ਨੀਂਦ ਆਉਣ ਲੱਗੀ। ਮੇਰੀ ਅੱਖਾਂ ਫੇਰ ਬੰਦ ਹੋਣ ਲੱਗੀਆਂ ਅਤੇ ਉਸ ਨੌਕਰ ਨੇ ਜੋ ਗੱਲ ਮੈਨੂੰ ਕਹੀ, ਉਹ ਸੁਣ ਕੇ ਮੈਂ ਹੱਕੀ-ਬੱਕੀ ਰਹਿ ਗਈ ਸੀ। ਮੇਰੀਆਂ ਅੱਖਾਂ ਫੇਰ ਵੀ ਨਹੀਂ ਖੁੱਲ੍ਹ ਰਹੀਆਂ ਸੀ ਤੇ ਉਹ ਕਹਿਣ ਲੱਗਿਆ, ਮਾਲਕਣ, ਤੁਸੀਂ ਮੈਨੂੰ ਬਹੁਤ ਸੋਹਣੇ ਲੱਗਦੇ ਹੋ। ਇਸ ਤਰ੍ਹਾਂ ਲੱਗਦਾ ਜਿਵੇਂ ਮੈਨੂੰ ਤੁਹਾਡੇ ਨਾਲ ਪਿਆਰ ਹੋ ਗਿਆ ਹੋਵੇ। ਮੇਰੀਆਂ ਅੱਖਾਂ 'ਤੇ ਬੋਝ ਹੋਣ ਕਾਰਨ ਮੈਨੂੰ ਕੋਈ ਸ਼ਰਤ ਨਾ ਰਹੀ, ਪਰ ਮੈਂ ਕਈ ਦਿਨਾਂ ਤੋਂ ਦੇਖ ਰਹੀ ਸੀ ਕਿ ਮੇਰੇ ਸਰੀਰ 'ਤੇ ਨਿਸ਼ਾਨ ਪੈ ਰਹੇ ਸੀ। ਮੈਂ ਇਸ ਨੂੰ ਆਪਣੇ ਘਰ ਵਾਲੇ ਨੂੰ ਵੀ ਨਹੀਂ ਦੱਸਿਆ ਸੀ ਕਿ ਉਹ ਮੇਰੇ 'ਤੇ ਸ਼ੱਕ ਕਰਨਗੇ, ਪਰ ਇਹ ਨਿਸ਼ਾਨ ਤਾਂ ਦਿਨ ਬ ਦਿਨ ਵੱਧਦੇ ਹੀ ਜਾ ਰਹੇ ਸੀ। ਇੱਕ ਰਾਤ ਜਦੋਂ ਨੌਕਰ ਨੇ ਮੇਰੀ ਮਾਲਿਸ਼ ਕੀਤੀ ਤਾਂ ਉਹ ਕਦੋਂ ਕਮਰੇ ਵਿੱਚ ਆਇਆ, ਇਸ ਗੱਲ ਦਾ ਮੈਨੂੰ ਪਤਾ ਹੀ ਨਾ ਲੱਗਾ ਕਿ ਮੇਰਾ ਘਰ ਵਾਲਾ ਕਦੋਂ ਕਮਰੇ ਵਿੱਚ ਆ ਗਿਆ, ਇਸ ਦਾ ਵੀ ਮੈਨੂੰ ਭੋਰਾ ਪਤਾ ਨਹੀਂ ਸੀ। ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੇਰਾ ਘਰ ਵਾਲਾ ਮੇਰੇ ਨਾਲ ਬੈੱਡ 'ਤੇ ਪਿਆ ਸੀ ਤੇ ਮੈਂ ਉਸ ਦੇ ਨੇੜੇ ਹੋ ਕੇ ਆਪਣੇ ਨੀਲੇ ਨਿਸ਼ਾਨ ਉਸ ਨੂੰ ਵਿਖਾਏ। ਮੈਨੂੰ ਪਤਾ ਨਹੀਂ ਸੀ ਕੀ ਬਿਮਾਰੀ ਹੋ ਗਈ ਸੀ। ਉਸ ਨੇ ਮੈਨੂੰ ਧੱਕਾ ਦੇ ਕੇ ਕਿਹਾ, ਤੂੰ ਬੇਵਫਾ ਔਰਤ ਹੈ, ਤੂੰ ਮੇਰੇ ਨਾਲ ਧੋਖਾ ਕੀਤਾ, ਤੇਰੇ ਕੋਲ ਮੇਰੇ ਲਈ ਸਮਾਂ ਨਹੀਂ, ਪਰ ਤੂੰ ਮੇਰੀ ਘਾਟ ਕਿਤੋਂ ਹੋਰ ਪੂਰੀ ਕਰ ਲਈ ਹੈ। ਮੈਨੂੰ ਉਸ ਉੱਤੇ ਗੁੱਸਾ ਆ ਰਿਹਾ ਸੀ ਕਿਉਂਕਿ ਮੈਂ ਇਹੋ ਜਿਹਾ ਕੁਝ ਵੀ ਨਹੀਂ ਕੀਤਾ ਸੀ, ਪਰ ਉਹ ਇਸ ਗੱਲ ਨੂੰ ਮੰਨਣ ਲਈ ਤਿਆਰ ਹੀ ਨਹੀਂ ਸੀ। ਕਹਿਣ ਲੱਗਾ, ਨੀਲੇ ਰੰਗ ਦਾ ਸਬੂਤ ਮੇਰੇ ਕੋਲ ਹੋ ਗਿਆ, ਹੁਣ ਘਰੋਂ ਨਿਕਲ ਜਾ ਅਤੇ ਤਲਾਕ ਦੇ ਪੇਪਰ ਤੇਰੇ ਘਰ ਪਹੁੰਚ ਜਾਣਗੇ। ਉਸ ਨੇ ਮੇਰੀ ਇੱਕ ਗੱਲ ਵੀ ਨਾ ਸੁਣੀ ਤੇ ਧੱਕੇ ਮਾਰ ਕੇ ਮੈਨੂੰ ਕੱਢ ਦਿੱਤਾ। ਮੈਂ ਰੋਂਦੀ ਹੋਈ ਆਪਣੇ ਪੇਕੇ ਘਰ ਆ ਗਈ ਸੀ। ਜਦੋਂ ਮੈਂ ਪੇਕੇ ਆਈ ਤਾਂ ਆਪਣੇ ਬਾਰੇ ਸਾਰੀ ਗੱਲ ਦੱਸੀ ਤਾਂ ਮੇਰੇ ਮਾਂ-ਪਿਓ ਨੇ ਆਪਣੀ ਧੀ 'ਤੇ ਬਹੁਤ ਯਕੀਨ ਕੀਤਾ। ਉਹਨਾਂ ਨੂੰ ਭਰੋਸਾ ਮੇਰੇ ਉੱਤੇ ਸੀ, ਪਰ ਮੈਂ ਇਹ ਸੋਚਦੀ ਰਹੀ ਕਿ ਉਹ ਨੌਕਰ ਮਾਲਿਸ਼ ਵਿੱਚ ਸੀ, ਜੋ ਮੈਂ ਇੱਕ ਰਾਤ ਵੀ ਨਾ ਕਰਾਉਂਦੀ ਤਾਂ ਮੈਨੂੰ ਨੀਂਦ ਨਹੀਂ ਆਉਂਦੀ ਸੀ। ਮੇਰਾ ਸਰੀਰ ਟੁੱਟਣ ਲੱਗਦਾ ਸੀ। ਸਾਰੀ ਰਾਤ ਸਰੀਰ ਵਿੱਚ ਦਰਦ ਰਹਿੰਦਾ।
ਇੱਕ ਦਿਨ ਅਚਾਨਕ ਮੇਰੇ ਦਿਮਾਗ ਵਿੱਚ ਘਰ ਬੈਠੇ-ਬੈਠੇ ਗੱਲ ਆਈ, ਮੇਰੇ ਕੱਪੜੇ ਜੋ ਰਾਤ ਨੂੰ ਪਾਏ ਹੁੰਦੇ ਸੀ, ਆਖਰ ਉਹ ਕਿਸ ਤਰ੍ਹਾਂ ਬਦਲੇ ਜਾਂਦੇ ਸੀ। ਮੇਰੇ ਪਿਓ ਨੇ ਮੈਨੂੰ ਵਿਸ਼ਵਾਸ ਦਿਵਾਇਆ ਕਿ ਉਹਨਾਂ ਨਾਲ ਗੱਲ ਕਰਨਗੇ, ਪਰ ਜਦੋਂ ਗੱਲ ਕਰਨ ਜਾਣ ਲੱਗੇ, ਉਸ ਤੋਂ ਪਹਿਲਾਂ ਹੀ ਤਲਾਕ ਦੇ ਕਾਗਜ਼ ਸਾਡੇ ਘਰ ਆ ਗਏ ਸੀ। ਮੈਂ ਰੋਂਦੀ-ਰੋਂਦੀ ਉਸ 'ਤੇ ਸਾਈਨ ਕਰ ਦਿੱਤੇ। ਇਸ ਤਰ੍ਹਾਂ ਮੈਨੂੰ ਪੇਕੇ ਘਰ ਆਏ ਹਫ਼ਤਾ ਹੋ ਗਿਆ ਸੀ। ਮੈਨੂੰ ਕਿਸੇ ਨੇ ਕਿਹਾ ਕਿ ਤੂੰ ਬਾਹਰ ਕੋਈ ਤੈਨੂੰ ਮਿਲਣ ਆਇਆ। ਜਦੋਂ ਮੈਂ ਆ ਕੇ ਦੇਖਿਆ, ਮੈਨੂੰ ਲੱਗਦਾ ਸੀ ਸ਼ਾਇਦ ਮੇਰਾ ਘਰ ਵਾਲਾ ਆਇਆ ਹੋਵੇ, ਪਰ ਮੈਂ ਉਸ ਨੂੰ ਆਪਣਾ ਬੇਗੁਨਾਹ ਹੋਣ ਦਾ ਸਬੂਤ ਦੇਵਾਂਗੀ ਕਿ ਮੇਰਾ ਕੋਈ ਕਸੂਰ ਨਹੀਂ। ਪਰ ਜਦੋਂ ਮੈਂ ਬਾਹਰ ਆ ਕੇ ਵੇਖਿਆ ਤਾਂ ਨੌਕਰ ਸੀ। ਉਸ ਨੂੰ ਵੇਖ ਕੇ ਮੈਨੂੰ ਬਹੁਤ ਗੁੱਸਾ ਆਇਆ ਕਿ ਤੂੰ ਇੱਥੇ ਕੀ ਕਰਨ ਆਇਆ। ਉਸ ਨੇ ਆਪਣੇ ਕਮੀਜ਼ ਦੇ ਬਟਨ ਖੋਲ੍ਹ ਕੇ ਮੈਨੂੰ ਦਿਖਾ ਦਿੱਤੇ। ਮੈਂ ਬੇਹੋਸ਼ ਹੋਣ ਤੋਂ ਮਸਾਂ ਹੀ ਬਚੀ, ਕਿਉਂਕਿ ਜੋ ਨਿਸ਼ਾਨ ਮੇਰੇ ਸਰੀਰ 'ਤੇ ਸੀ, ਉਹੀ ਨਿਸ਼ਾਨ ਉਸ ਦੇ ਸਰੀਰ 'ਤੇ ਵੀ ਸੀ। ਮੈਂ ਉਸ ਨੂੰ ਕਾਲਰ ਤੋਂ ਫੜ ਲਿਆ ਕਿ ਤੂੰ ਇਹ ਸਭ ਕੁਝ ਮੇਰੇ ਨਾਲ ਕਿਉਂ ਕੀਤਾ? ਤਾਂ ਕਹਿਣ ਲੱਗਾ, ਅਸੀਂ ਪਲੱਸ ਟੂ ਦੇ ਵਿੱਚ ਇਕੱਠੇ ਪੜ੍ਹਦੇ ਸੀ। ਮੇਰਾ ਨਾਂ ਸੰਜੀਵ ਹੈ ਤੇ ਮੈਂ ਤੈਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਮੈਂ ਸੋਚਿਆ ਸੀ ਜਦੋਂ ਅਸੀਂ ਦੋਵਾਂ ਨੇ ਪੜ੍ਹਾਈ ਪੂਰੀ ਕਰ ਲਈ ਤਾਂ ਤੇਰੇ ਘਰ ਆ ਕੇ ਤੇਰੇ ਪਿਓ ਤੋਂ ਰਿਸ਼ਤਾ ਮੰਗਾਂਗਾ, ਪਰ ਤੇਰੀ ਇੱਕ ਸਹੇਲੀ ਨੇ ਦੱਸਿਆ ਕਿ ਤੇਰੀ ਮਾਂ ਨੂੰ ਤੇਰੇ ਵਿਆਹ ਦੀ ਬਹੁਤ ਕਾਹਲੀ ਹੈ ਤੇ ਉਸ ਨੇ ਤੇਰਾ ਵਿਆਹ ਪੱਕਾ ਕਰ ਦਿੱਤਾ। ਜਦੋਂ ਇਹ ਗੱਲ ਮੈਨੂੰ ਪਤਾ ਲੱਗੀ ਤਾਂ ਮੇਰਾ ਦਿਲ ਟੁੱਟ ਗਿਆ ਸੀ ਅਤੇ ਮੈਂ ਉਸ ਦੇ ਘਰ ਨੌਕਰੀ ਕਰ ਲਈ ਤੇ ਹਰ ਰਾਤ ਮਸਾਜ ਵਿੱਚ ਬੇਹੋਸ਼ੀ ਦਾ ਤੇਲ ਮਿਲਾ ਦਿੰਦਾ ਸੀ ਕਿ ਤੈਨੂੰ ਨੀਂਦ ਆ ਜਾਵੇ ਤੇ ਤੂੰ ਆਪਣੇ ਘਰ ਵਾਲੇ ਤੋਂ ਦੂਰ ਰਵੇਂ। ਉਸ ਨੂੰ ਕਿਹਾ ਕਿ ਫਿਰ ਤੂੰ ਮੇਰੇ ਨਾਲ ਇਹ ਸਭ ਕੁਝ ਕੀਤਾ। ਉਹ ਹੱਸਣ ਲੱਗਾ ਕਿ ਮੈਂ ਤੈਨੂੰ ਪਿਆਰ ਕਰਦਾ, ਤੇਰੀ ਇਜਾਜ਼ਤ ਤੋਂ ਬਿਨਾਂ ਤੈਨੂੰ ਹੱਥ ਲਾਉਣ ਦੀ ਵੀ ਗੱਲ ਨਹੀਂ ਕਰ ਸਕਦਾ। ਇਹ ਡਾਕਟਰ ਦੀ ਪੜ੍ਹਾਈ ਤੂੰ ਕੀਤੀ ਹੈ, ਇੱਕ ਐਲਰਜੀ ਦੀ ਦਵਾਈ ਹੈ, ਤੈਨੂੰ ਸਮਝ ਨਹੀਂ ਆਉਣੀ। ਇਸ ਤਰ੍ਹਾਂ ਮੈਂ ਉਸ ਦੀਆਂ ਅੱਖਾਂ ਦੇ ਵਿੱਚ ਘੱਟਾ ਪਾ ਕੇ ਤੈਨੂੰ ਉਸ ਤੋਂ ਦੂਰ ਕਰ ਦਿੱਤਾ। ਉਹ ਤੇਰੇ 'ਤੇ ਸ਼ੱਕ ਕਰਨ ਲੱਗ ਪਿਆ ਤੇ ਮੈਨੂੰ ਉਸ 'ਤੇ ਬਹੁਤ ਗੁੱਸਾ ਆਇਆ। ਮੈਂ ਉਸ ਨੂੰ ਘਰੋਂ ਕੱਢ ਦਿੱਤਾ ਸੀ। ਉਹ ਸਾਲ ਭਰ ਮੇਰੀਆਂ ਮਿੰਨਤਾਂ ਕਰਦਾ ਰਿਹਾ ਤੇ ਸਾਡੇ ਘਰ ਦੇ ਬਾਹਰ ਆ ਕੇ ਬੈਠਾ ਰਿਹਾ। ਮੈਂ ਆਪਣੀ ਜ਼ਿੰਦਗੀ ਨੂੰ ਅੱਗੇ ਤੋਰਨ ਵਾਲੀ ਸੀ। ਸਭ ਦੇ ਸਮਝਾਉਣ 'ਤੇ ਮੈਂ ਉਸ ਨਾਲ ਵਿਆਹ ਕਰਵਾ ਲਿਆ ਤੇ ਹੁਣ ਮੈਨੂੰ ਹਰ ਖੁਸ਼ੀ ਦਿੰਦਾ ਅਤੇ ਉਸ ਨੇ ਮੇਰੇ ਨਾਲ ਬਹੁਤ ਗਲਤ ਕੀਤਾ, ਕਿਉਂਕਿ ਪਿਆਰ ਨੂੰ ਪਾਉਣਾ ਹੋਵੇ ਤਾਂ ਕਿਸੇ ਨੂੰ ਬਦਨਾਮ ਨਹੀਂ ਕਰਨਾ ਚਾਹੀਦਾ। ਉਸ ਨੂੰ ਆਪਣੇ ਪਿਆਰ ਨੂੰ ਬਦਨਾਮ ਕਰਕੇ ਉਸ ਦਾ ਪਿਆਰ ਹਾਸਲ ਕੀਤਾ, ਜੋ ਕਿ ਗਲਤ ਸੀ। ਉਸ ਦੀ ਇੱਜ਼ਤ 'ਤੇ ਵੀ ਦਾਗ ਲੱਗਿਆ ਸੀ। ਜਿਹੜਾ ਸੱਚਾ ਪਿਆਰ ਕਰਦਾ, ਉਸ ਨੂੰ ਆਪਣੇ ਪਿਆਰ ਦੀ ਖਾਤਰ ਇਹ ਸਭ ਕੁਝ ਨਹੀਂ ਕਰਨਾ ਚਾਹੀਦਾ ਅਤੇ ਉਸ ਨੂੰ ਪਹਿਲਾਂ ਹੀ ਦੱਸਣਾ ਚਾਹੀਦਾ ਸੀ ਕਿ ਮੈਂ ਤੈਨੂੰ ਪਿਆਰ ਕਰਦਾ, ਪਰ ਇਹ ਗੱਲ ਬਾਅਦ ਵਿੱਚ ਸੋਚਣ ਦੀ ਹੈ। ਇਸ ਤੋਂ ਪਹਿਲਾਂ ਸਾਨੂੰ ਆਪਣਾ ਕਰੀਅਰ ਵੱਲ ਧਿਆਨ ਦੇਣਾ ਚਾਹੀਦਾ ਹੈ ਤਾਂ ਕਿ ਅਸੀਂ ਆਪਣੇ ਪੈਰਾਂ ਦੇ ਉੱਤੇ ਖੜ੍ਹੇ ਹੋਈਏ। ਹਾਂਜੀ ਦੋਸਤੋ, ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਚੰਗੀ ਲੱਗੀ ਹੋਊਗੀ। ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਅਜਿਹੀਆਂ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਆਪਾਂ ਜਲਦ ਆਵਾਂਗੇ ਇੱਕ ਨਵੀਂ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਇਹ ਕਹਾਣੀ ਆਪਾਂ ਨੂੰ ਕੀ ਸੀਖ ਦਿੰਦੀ ਹੈ ਕਿ ਹਮੇਸ਼ਾ ਆਪਣੇ ਕਰੀਅਰ ਤੇ ਧਿਆਨ ਦਿਓ। ਪਹਿਲਾਂ ਆਪਣਾ ਕਰੀਅਰ ਬਣਾਓ, ਆਪਣੇ ਪੈਰਾਂ ਤੇ ਖੜ੍ਹੇ ਹੋ ਤੇ ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਲਓ, ਜੋ ਕਿ ਬਹੁਤ ਜ਼ਰੂਰੀ ਨੇ।
ਇਸ ਦੇ ਨਾਲ ਇਨਸਾਨ ਦੀ ਜ਼ਿੰਦਗੀ ਸਫਲ ਤੇ ਸਹੀ ਰਾਸਤੇ ਤੇ ਹੁੰਦੀ ਹੈ। ਫਿਰ ਮਿਲਾਂਗੇ ਜੀ। ਧੰਨਵਾਦ ਤੁਹਾਡਾ ਸਾਰਿਆਂ ਦਾ।